ਕਿ ਸ਼ਖਸ ਹੱਤਾ ਦੇ ਵਿੱਚ ਪਿਸਤੌਲ ਲੈ ਕੇ ਅੰਦਰ ਵੜਦਾ ਹੈ ਤੇ ਲੋਕੀ ਜਦੋਂ ਉਸ ਦੇ ਹੱਥ ਦੇ ਵਿੱਚ ਉਹ ਪਿਸਤੌਲ ਦੇਖਦੇ ਨੇ ਉਹ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ ਤੇ ਆਪਣਾ ਸਾਰਾ ਕੁਝ ਲੂਟਾ ਦਿੰਦੇ ਨੇ ਕਿ ਉਸ ਦੇ ਹੱਥ ਦੇ ਵਿੱਚ ਪਿਸਤੌਲ ਹੈ ਕਿਤੇ ਸਾਨੂੰ ਨੁਕਸਾਨ ਨਾ ਹੋ ਜਾਵੇ ਤੇ ਜਦੋਂ ਪਤਾ ਲੱਗਦਾ ਹੈ ਕਿ ਉਸ ਦੇ ਹੱਥ ਦੇ ਵਿੱਚ ਜੋ ਪਿਸਤੌਲ ਸੀਗੀ ਉਹ ਇੱਕ ਖਡਾਉਣਾ ਸੀ ਜਿਸ ਦੇ ਨਾਲ ਇੱਕ ਬੱਚਾ ਵੀ ਨਹੀਂ ਡਰ ਸਕਦਾ ਜਿਸ ਨਾਲ ਇੱਕ ਕੀੜੀ ਵੀ ਨਹੀਂ ਮਰ ਸਕਦੀ ਉਸ ਪਿਸਤੌਲ ਨੂੰ ਦੇਖ ਕੇ ਲੋਕੀ ਆਪਣਾ ਸਾਰਾ ਕੁਝ ਲੁਟਾ ਬੈਠੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਇਸ ਸ਼ਖਸ ਨੇ ਇਹ ਹੈਰਾਨ ਕਰਦੀ ਖਬਰ ਨੂੰ ਸੁਣ ਕੇ ਹੈਰਾਨ ਹੋ ਰਹੇ ਨੇ ਸਾਰੇ ਕਿ ਕਿਸ ਤਰੀਕੇ ਦੇ ਨਾਲ ਖਡਾਉਣੇ ਵਾਲੀ ਪਿਸਤੌਲ ਨੂੰ ਲੈ ਕੇ ਇਹ ਘਰ ਦੇ ਅੰਦਰ ਵੜਦਾ ਹੈ ਦੁਕਾਨਾਂ ਦੇ ਅੰਦਰ ਵੜਦਾ ਹੈ ਤੇ ਲੋਕਾਂ ਦਾ ਸਮਾਨ ਲੁੱਟ ਕੇ ਪੈਸੇ ਲੁੱਟ ਕੇ ਲੈ ਜਾਂਦਾ ਹੈ ਤੇ ਲੋਕਾਂ ਨੂੰ ਪਰ ਲੱਗ ਕਬੀ ਨਹੀਂ ਲੱਗਦੀ ਕਿ ਉਸਦੇ ਹੱਥ ਦੇ ਵਿੱਚ ਅਸਲੀ ਪਿਸਤੌਲ ਹੈ ਜਾਂ ਸਿਰਫ ਇੱਕ ਖਡੋਣਾ ਇੱਥੇ ਹਸਲਾ ਜਿਹੜਾ ਇਹਨਾਂ ਨੇ ਝੋਕ ਦਿੱਤਾ ਹੈ ਇਹ ਇੱਕ ਖਡੋਣਾ ਹੈ ਉਹਨੂੰ ਦਿਖਾ ਕੇ ਉਹ ਉਹਦੀ ਉਹਦੀ ਆੜ ਦੇ ਉੱਤੇ ਵਾਰਦਾਤ ਕੀਤੀ ਹੈ ਤੇ ਉਹ ਖਡੋਣਾ ਵੀ ਅਸੀਂ ਇਹ ਕੰਮ ਕਰਦੇ ਹਾਂ ਉਹਨਾਂ ਨੂੰ ਲੱਗਦੀ ਲੋ ਕੁਝ ਨਹੀਂ ਹੈ ਉਹਦੇ ਮੁਤਾਬਕ ਜਿਹੜਾ ਅਮਨਦੀਪ ਸਿੰਘ ਹੈ ਇਹਦੇ ਤੇ ਆਲਰੇਡੀ 6 ਪਰਚੇ ਦਿੱਤਾ ਕੋਹਾ ਦੇ ਤੇ ਵਿੱਚ ਪੁਜਾਰ ਲੱਗੀ ਦਿੱਤਾ ਹੈ ਉਹ ਬੱਚੇ ਵੀ ਨੇ ਵਾਰਦਾਤ ਹੋਈ ਸੀ ਜਿਹਦੇ ਵਿੱਚ ਹਥਿਆਰ ਦਿਖਾ ਕੇ ਉਹਨਾਂ ਨੇ ਜਿਹੜੇ ਦੁਸ਼ੀਆਂ ਨੇ ਜਿਹੜਾ ਕੱਲਾ ਹੈ ਜਿਹੜਾ ਦੁਕਾਨ ਦਾ ਕੱਲਾ ਉਹ 25000 ਰੁਪਏ ਲੈਂਦੀ ਚੋਈ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਆਟੋਗੇਟਿਕ ਖਰਾਬ ਅਕਸਰ ਆ ਜੈਸਟ ਪਰਤੇ ਰੱਖੀ ਹੈ ਕੀ ਮਸਲੇ ਨੇ ਕੀ ਕਲਪਨਿ ਭਾਜੀ ਸਾਡੇ ਮਾਜੋਗ ਐਸਐਸਪੀ ਸਾਹਿਬ ਬਨਾਲਾ ਜੀਦੇ ਹੁਕਮ ਨਾਲ ਸਾਡੇ ਜिले ਵੀ ਬੜੀ ਬਾਰਦਾਤ ਹੋਣੀ ਬੋਦੀ ਚੋਰੀ ਦੀ ਹੁੰਦੀ ਅਸੀਂ ਉਹਨਾਂ ਨੂੰ ਪਹਿਲੇ ਆਧਾਰ ਤੇ 24 ਘੰਟੇ ਦੇ ਅੰਦਰ ਕੈਸ ਕਰਾਂਗੇ ਸਾਡੀਆਂ ਟੀਮਾਂ ਪਰਾਨਾ ਕਰ ਰਹੀਆਂ ਨੇ ਇਸੇ ਬੋਧਿੰਗ ਦੇ ਤਹਿਤ ਸਾਡੇ ਇੱਕ 5 ਤਰੀਕ 5 ਅਪ੍ਰੈਲ 2024 ਨੂੰ ਸਵੇਰੇ ਸਵਾ 6 ਪਖੋਵਾਲੀਆ ਜੀਵਨ ਕੁਮਾਰ ਜਿਹਦੀ ਇੱਕ ਫੇਰਪਾਰ ਦੀ ਦੁਕਾਨ ਹੈ ਉੱਥੇ ਹੀ ਬਾਰਦਾਤ ਹੋਈ ਸੀ ਜਿਹਦੇ ਵਿੱਚ ਹਥਿਆਰ ਦਿਖਾ ਕੇ ਉਹਨਾਂ ਨੇ ਜਿਹੜੇ ਦੋਸ਼ੀਆਂ ਨੇ ਜਿਹੜਾ ਕੱਲਾ ਹੈ ਜਿਹੜਾ ਉੰਨਾ ਗੱਲਾਂ ਉਹਦੇ ਵਿੱਚ 5000 ਰੁਪਏ ਆ ਨਕਦੀ ਚੋਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਆਟੋ ਗੱਡੀ ਖਰਾਬ ਹੋ ਗਈ ਸੀ ਉਸੇ ਸਮੇਂ ਤੁਸੀਂ ਸਾਡੀ ਜਿਹੜੀਆਂ ਸਿਟੀਿੰਗ ਬਰਨਾਲਾ ਸਿਟੀਵਨ ਬਰਨਾਲਾ ਦੀ ਟੀਮ ਡੀਐਸਪੀ ਸਰਦਾਰ ਸਤਵੀਰ ਸਿੰਘ ਬਰਨਾਲਾ ਇਹਨਾਂ ਦੀ ਸੁਪਰਵੀਜ਼ਨ ਦੀ ਟੀਮ ਆਪੜਾਈ ਗਈ ਹੈ ਕਿ ਟੈਕਨੀਕਲ ਸਾਰੇ ਅੱਖੋਂ ਤੇ ਸਾਡੀ ਜਿਹੜੀ ਸਿਕਰਟ ਇਨਫੋਰਮੇਸ਼ਨ ਨੂੰ ਅਸੀਂ ਨਾਲ ਮਿਲਦੇ ਹੋਏ ਇਹ ਜਿਹੜਾ ਵਾਰਦਾਤ ਨੂੰ ਪ੍ਰੈਸ ਕੀਤਾ ਜਿਹਦੇ ਵਿੱਚ ਸਾਡੇ ਕੋਲ ਤਿੰਨ ਦੋਸ਼ੀ ਅਸੀਂ ਇਹਨਾਂ ਨੂੰ ਗ੍ਰੈਸ ਕੀਤਾ ਹੈ ਤੇ ਇਹਦੇ ਵਿੱਚ ਜਿਹੜਾ ਕੀ ਤਿੰਨ ਦੋਸ਼ੀ ਹੈਗੇ ਨੇ ਜਸਵਿੰਦਰ ਸਿੰਘ ਪੁੱਤਰ ਮਿਕਾ ਵਾਸੀ ਮਾਸੀਕੇ ਦੂਸਰਾ ਦੋਸ਼ੀ ਹੈਗਾ ਜੀ ਗੁਰਪ੍ਰੀਤ ਸਿੰਘ ਪੁੱਤਰ ਕੋਪੀ ਵਾਸੀ ਪੁਤਰਕਲਾ ਅਤੇ ਤੀਜਾ ਦੋਸ਼ੀ ਅਮਨਦੀਪ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਪੁਤਰਕਲਾ ਜ਼ਿਲ੍ਹਾ ਮੋਗਾ ਇਹ ਵਾਰਦਾਤ ਇਹਨਾਂ ਨੇ ਪੰਜਾਬ ਕੀਤੀ ਹੈ ਤੇ ਇਹਨਾਂ ਨੇ ਮੰਨਿਆ ਕਿ ਇਹ ਨਾਲ ਵਾਅਦਾ ਚੁਈ ਹੈ ਇਹਦੇ ਵਿੱਚ ਵਾਅਦਾ ਤੇ ਜੀ ਅਸੀਂ ਜਿਹੜੀ ਐਪਕਵਾਸਾ ਹੋਇਆ ਕਿ ਅਸੀਂ ਜਿਹੜਾ ਵੈਪਨ ਹੈਗਾ ਇੱਕ ਖਡੋਆ ਉਹ ਰਿਕਵਰ ਕੀਤਾ ਜਿਹੜਾ ਦਿਖਾ ਕੇ ਇਹਨਾਂ ਨੇ ਉਸ ਡਰ ਦੇ ਤਹਿਤ ਇਹ ਵਾਅਦਾ ਨੂੰ ਅੰਜਾਮ ਦਿੱਤਾ ਜਿਹਦੇ ਵਿੱਚ ਸਾਡੇ ਕੋਲ ਰਿਕਵਰੀ ਇਹ ਇਸ ਪ੍ਰਕਾਰ ਹੈ ਕਿ ਕਾਰ ਤੋਂ ਕਾਰ ਹੈ ਜੀ ਚਟੜਗ ਜਿਹੜਾ ਕਿ ਦੂਸ਼ੀ ਜਸਵਿੰਦਰ ਸਿੰਘ ਇਹਦੇ ਫਾਦਰ ਦੇ ਨਾਮ ਤੇ ਹੈ ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ 5000 ਲਗਦੀ ਹੈ ਉਹ ਬਰਾਮਦ ਹੋ ਗਈ ਹੈ ਜੀ ਤੇ ਸੋਨੇ ਦੀਆਂ ਇੱਕ ਜੋੜਾ ਟੌਕਸ ਜਿਹੜੇ ਹੋਰ ਕੋਈ ਵਾਰਦਾਤ ਤਾਂ ਉਹ ਵੀ ਸਾਡੇ ਕੋਲ ਕਵਰ ਹੋਈ ਹੈ ਜਣੇ ਕਿ ਅਸੀਂ ਪੁਛਕਿਸ਼ ਜਾਰੀ ਹੋ ਤੇ ਇਸ ਤੋਂ ਇਲਾਵਾ ਜਿਹੜਾ ਡਰਾਉਨ ਮਾਲਾ ਇੱਕ ਖਡੌਣਾ ਮਿਸਟਰ ਇਹ ਰਿਕਵਰ ਕੀਤਾ ਗਿਆ ਇਹਨਾਂ ਸੇ ਪਹਿਲਾਂ ਵੀ ਪਰਚੇ ਦਰਜ ਹਾਂ ਇਹਨਾਂ ਤੇ ਜਦੋਂ ਹੁਣ ਤੱਕ ਤੀ ਜੋ ਪੁਛਕਿਸ਼ ਹੈ ਉਹਦੇ ਮੁਤਾਬਕ ਕਿ ਜਿਹੜਾ ਅਮਨਦੀਪ ਸਿੰਘ ਹੈ ਇਹਦੇ ਤੇ ਆਲਰੇਡੀ 6 ਪਰਚੇ ਟੋਟਾ ਖੋਹਾਂ ਦੇ ਤੇ ਵਿੱਚ ਪੁਜਾਰ ਮੈਕਟ ਵੀ ਲੱਗਾ ਹੈ ਉਹ ਪਰਚੇ ਵੀ ਨੇ ਮੈਡੀਕਲ ਜਿਹੜਾ ਗੁਰਪ੍ਰੀਤ ਸਿੰਘ ਹੈ ਇਹਦੇ ਕਲਾਮ ਮੁਕੰਦਮਾ ਨਿਕਲ ਗਿਆ ਹੈ ਪੀਐਸ ਮੈਣਾ ਜ਼ਿਲ੍ਹਾ ਮੋਗਾ ਤੇ ਤੀਜਾ ਜਸਵਿੰਦਰ ਸਿੰਘ ਇਹਦੇ ਖਿਲਾਫ ਵੀ ਇੱਕ ਬੱਚਾ ਹੈਗਾ ਨਿਹਾਲ ਸਿੰਘ ਵਾਹਾ ਜ਼ਿਲ੍ਹਾ ਮੋਗਾ ਕਿ ਇਸ ਕਰਕੇ ਇਹ ਜਿਹੜੀ ਵਾਦਵਾ ਤੇ ਤਰੇਸ ਹੋ ਗਈ ਹੈ ਅਜੇ ਚੁਸਕੇ ਜਾਰੀ ਹੈ ਤੇ ਅਸੀਂ ਹੋਰ ਵੀ ਇਹਦੇ ਤੋਂ ਹੋਰ ਕਲਾਸੇ ਹੋਣ ਦੀ ਉਮੀਦ ਹੈ ਜਿਵੇਂ ਹੋਣੇ ਤਾਂ ਪਰ ਕਿਵੇਂ ਇਹ ਲੱਗਦਾ ਜੀ ਇਹ ਮਤਲਬ ਕਿ ਬਰਨਾਲੇ ਸ਼ਹਿਰ ਦੇ ਰਹਿਣ ਵਾਲੇ ਨਹੀਂ ਪਰ ਇਹਨਾਂ ਨੂੰ ਸ਼ਹਿਰ ਬਾਰੇ ਕਿਵੇਂ ਜਾਣਕਾਰੀ ਖਾਸ ਕਰਕੇ ਉਹ ਦੁਕਾਨ ਸ਼ਹਿਰ ਬਾਰੇ ਨਾਲ ਤਾਂ ਜ਼ਿਲ੍ਹਾ ਹੈ ਜੀ ਮੋਗਾ ਤੇ ਰੈਕੀ ਕਰ ਲੈਂਦੇ ਨੇ ਉਸ ਕੱਲ ਤਾਂ ਸਾਰੇ ਪਾਸੇ ਇਨਫੋਰਮੇਸ਼ਨ ਆਈ ਜਾਂਦੀ ਹੈ ਰੈਕੀ ਕਰਕੇ ਤੇ ਨਾਲ ਕੋਈ ਸਰਮਾਨ ਦਾ ਹਾਸਲ ਕੀਤਾ ਗਿਆ ਅੱਜ ਇਹ ਪੇਸ਼ ਹੋਣਾ ਜੀ ਉਸ ਮਤਾਂ ਵਿੱਚ ਜੋ ਵੀ ਜੱਸ ਸਰ ਕਿਤੋਂ ਰੈਕਟ ਕਰ ਗਿਆ ਜੀ ਇਹ ਸਾਡੀ ਟੀਮਾਂ ਨੇ ਅਸੀਂ ਆਪ ਨਾਲ ਦੀ ਲੋਕੇਸ਼ਨ ਲੈ ਕੇ ਸਰ ਕਿਹੜੇ ਏਰੀਆ ਤੋਂ ਫਰੇ ਜੀ ਇਹ ਹੋ ਗਿਆ ਤਾਂ ਫਰੇ ਸਰ ਗੱਲ ਕਰੀਏ ਜਿਵੇਂ ਹੁਣ ਵੋਟਰਾਂ ਦੇ ਮਤਦਨਜ਼ਰ ਅਸਲਾ ਜਿਹੜਾ ਕੀ ਆ ਉਹ ਜਮ੍ਹਾਂ ਕਰਾ ਲਿੱਤਾ ਗਿਆ ਤੇ ਇਹ ਜਿਹੇ ਬਾਰਦਾਤਾਂ ਮਤਲਬ ਕੋਈ ਕਹਿ ਕੇ ਕਿ ਹੈਗੀ ਆ ਨਾ ਹੈਗੀ ਆ ਪਿਸਟਲ ਮੇਰੇ ਕੋਲੇ ਇਹਨਾਂ ਦਾ ਜਿਹੜਾ ਡਰਾ ਬਿਲਕੁਲ ਖਤਮ ਹੋ ਚੁੱਕਿਆ ਉਹਦੇ ਲਈ ਆਪਾਂ ਕੀ ਕਰ ਰਹੇ ਨਹੀਂ ਸਾਡੀ ਜਿਹੜੀ ਦਾ ਜਿਹੜੀ ਆ ਤਾਂ ਮਾਰ ਜੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨਾਲ ਅਸੀਂ ਸਾਰਿਆਂ ਦੇ ਜਿੰਨੇ ਵੀ ਅਸਲਾ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਅਪੀਲ ਕੀਤੀ ਤੇ ਸਾਡਾ ਆਲਰੇਡੀ ਅਰਾਊਂਡ 85% ਜਿਹੜਾ ਜਿਲ੍ਹੇ ਦਾ ਅਸਲਾ ਉਹਨਾਂ ਦੀ ਜਮ੍ਹਾਂ ਹੋ ਗਈ ਉਹਨਾਂ ਅਸੀਂ ਐਪਲੀਕੇਸ਼ਨਾਂ ਲੈ ਰਹੀਆਂ ਜਿਨ੍ਹਾਂ ਦੇ ਉਹਦੇ ਵਿੱਚ ਕੋਈ ਰਿਆਇਤ ਹੈ ਕਿਸੇ ਸਰਵਿਸ ਕੰਪਨੀ ਦਾ ਹੈ ਕਿ ਸੁਨਿਆਰਾ ਹੈ ਕੋਈ ਆਰਟੀ ਹੈ ਉਹ ਅਸੀਂ ਐਪਲੀਕੇਸ਼ਨਾਂ ਨੂੰ ਰੱਖਦੇ ਚੱਲ ਰਹੇ ਹਾਂ ਜਿਹੜਾ ਇੱਥੇ ਅਸਲਾ ਜਿਹੜਾ ਇਹਨਾਂ ਨੇ ਸ਼ੋਅ ਕੀਤਾ ਹੈ ਤੇ ਇੱਕ ਖਡੋਣਾ ਹੈ ਉਹਨੂੰ ਦਿਖਾ ਕੇ ਉਹ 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 ਉਹਦੀ ਉਹਦੀ ਆਰਡ ਦੇ ਉੱਤੇ ਵਾਰਦਾਤ ਕੀਤੀ ਹੈ ਤੇ ਉਹ ਖਡੋਣਾ ਵੀ ਅਸੀਂ ਰਿਕਵਰ ਕਰ ਲਿਆ ਸਿਰ ਬਰਨਾਲਾ 'ਚ ਇਹਨਾਂ ਦੀ ਪਹਿਲੀ ਵਾਰ ਦਾ ਅੱਥਰੂ ਬਰਨਾਲਾ ਦੇ ਵਿੱਚ ਅਜੇ ਖੁਸ਼ਕੀ ਚੱਲੀ ਹੈ ਅਜੇ ਹਰ ਖੁਲਾਸੇ ਸਰ ਇੱਕ ਅਜੇ ਸੁਵਤੀ ਸਰਕਾਰ ਨੇ ਇੱਕ ਟਟ ਨਾਵੇ 2,70,000 ਰੁਪਿਆ ਕਾਰ ਅਸੀਂ ਉਹਦੇ ਵਿੱਚ ਸਰ ਕੀ ਕਰਦੇ ਉਹਦੇ ਵਿੱਚ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਸਵਾਰ ਸੀ ਤੇ ਉਹ ਉਹਦੇ ਵਿੱਚ ਇਹ ਸਾਨੂੰ ਕਾਫੀ ਇੰਕਵਿਸਟਿਓਨ ਨੇ ਸੀਸੀਟੀਵੀ ਕੈਮਰਾ ਅਸੀਂ ਡ੍ਰੇਸ ਕਰ ਰਹੇ ਸਾਡੀ ਟੀਮ ਆਲਰੇਡੀ ਲਗਾ ਰਹੀ ਹੈ ਤੇ ਸਾਡਾ ਉਹਦੇ ਵਿੱਚ ਤਰਕੀਸ ਚੱਲ ਜਾਰੀ ਹੈ